ਤੇ ਅੰਦਰ ਬਾਥਰੂਮ ਕਰਨ ਲੱਗੇ ਨਾ, ਜਿੱਲੇ ਪੈਰ ਫਿਸਲਿਆ ਤੇ ਉਹ ਗਨ ਥੱਲੇ ਡਿੱਗੀ, ਉਹਨੂੰ ਚੱਕਣ ਵੇਲੇ ਉਹ ਚੀਜ਼ ਦਾ ਨਾ ਤੇ ਉਹ ਗੋਲੀ ਚੱਲੀ ਆ।
ਸਿਰ ਦੇ ਵਿੱਚ A K ਸੰਤਾਲੀ ਦੀ ਗੋਲੀ ਲੱਗਣ ਦੇ ਨਾਲ ਪੁਲਿਸ ਮੁਲਾਜ਼ਮ ਦੀ ਹੋਈ ਮੌਤ। ਤੁਹਾਨੂੰ ਦੱਸਦੇ ਕਿ ਖਬਰ ਨਵਾਂ ਸ਼ਹਿਰ ਦੀ ਹੈ, ਜਿੱਥੇ ਨਵਾਂ ਸ਼ਹਿਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਮੁਲਜ਼ਮਾਂ ਦੀ ਪੇਸ਼ੀ ਦੇ ਲਈ ਉਹਨਾਂ ਨੂੰ ਲੈ ਕੇ ਕੋਰਟ ਆਇਆ ਸੀ, ਤਾਂ ਜਿਸ ਦੌਰਾਨ ਜਦੋਂ ਬਾਥਰੂਮ ਚੱਲਾ ਤਾਂ ਬਾਥਰੂਮ ਦੇ ਵਿੱਚ ਉਸਦੇ ਸਿਰ ਦੇ ਵਿੱਚ A K ਸੰਤਾਲੀ ਦੀ ਗੋਲੀ ਲੱਗ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤੇ ਲੋਕਾਂ ਦੇ ਮੁਤਾਬਕ ਕਿ ਜਦੋਂ ਪੁਲਿਸ ਅਧਿਕਾਰੀ ਬਾਥਰੂਮ ਕਰਨ ਦੇ ਲਈ ਜਾਂਦਾ ਹੈ ਤਾਂ ਪੁਲਿਸ ਅਧਿਕਾਰੀ ਦੇ ਕੋਲ A K ਸੰਤਾਲੀ ਦੀ ਗਨ ਸੀ ਅਤੇ ਜਦੋਂ ਬਾਥਰੂਮ ਕਰਦਾ ਹੈ ਤਾਂ ਉਸ ਦਾ ਪੈਰ ਸਲਿੱਪ ਹੋਣ ਕਰਕੇ A K ਸੰਤਾਲੀ ਦਾ ਹਥਿਆਰ ਥੱਲੇ ਡਿੱਗ ਜਾਂਦਾ ਹੈ ਤੇ A K ਸੰਤਾਲੀ ਦਾ ਲੌਕ ਖੁੱਲ੍ਹਾ ਹੋ ਸਕਦਾ ਹੈ, ਜਿਸ ਦੇ ਨਾਲ ਉਸ ਦੇ ਸਿਰ ਦੇ ਵਿੱਚ ਗੋਲੀ ਲੱਗ ਗਈ ਹੈ ਤੇ ਉਸ ਦੀ ਮੌਤ ਹੋ ਗਈ ਹੈ। ਤੇ ਬਾਕੀ ਪੁਲਿਸ ਦੇ ਵੱਲੋਂ ਵੀ ਹੁਣ ਹਰ ਪੱਖ ਤੋਂ, ਹਰ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਵਾਕਿਆ ਹੀ ਪੁਲਿਸ ਮੁਲਾਜ਼ਮ ਦੇ ਫਰਸ਼ ਤੇ ਡਿੱਗਣ ਦੇ ਨਾਲ ਗੋਲੀ ਚੱਲੀ ਹੈ ਜਾਂ ਕੋਈ ਹੋਰ ਗੱਲ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
अ, परिसर से ही हमें मैसेज आया था कि पोचेवाल थाने में हमारे senior constable Harvinder Singh posted हैं, उनकी डेथ हो गई है। इमीडिएटली हम सिविल हॉस्पिटल उनको शिफ्ट किया। अभी मौत का कारण और सारा कुछ वेरिफिकेशन चल रही है, अकॉर्डिंगली ब्रीफ किया जाए।
ਸਰ, ਪੋਸਟਿੰਗ ਕਿੱਥੇ ਸੀ ਇਹਨਾਂ ਦੀ?
ਪੋਸਟਿੰਗ ਇਹਨਾਂ ਦੀ ਐਸਐਚਓ ਪੋਸਟਿੰਗ ਸੀ ਇਹਨਾਂ ਦੀ ਪੋਚੇਵਾਲ ਥਾਣੇ ਦੇ ਵਿੱਚ।
ਪੋਚੇਵਾਲ।
ਰੈਂਕ क्या मैडम इसका?
Senior constable Harvinder Singh.
Senior constable.
ਹਾਂਜੀ।
ਇੱਥੇ ਪੇ- ਪੇਸ਼ੀ ਦੌਰਾਨ ਇੱਥੇ ਇਹਨਾਂ ਦੀ ਮੌਤ ਹੋਈ?
ਹਾਂਜੀ, ਪੇਸ਼ੀ ਡਿਊਟੀ ਤੇ ਆਏ ਹੋਏ ਸੀ ਤੇ ਸਾਨੂੰ ਕੋਰਟ ਕੰਪਲੈਕਸ ਤੋਂ ਹੀ ਇੱਥੋਂ ਮੈਸੇਜ ਆਇਆ, ਸਾਡੇ ਹੋਰ ਵੀ ਮੁਲਾਜ਼ਮ ਇੱਥੇ ਹਾਜ਼ਰ ਸੀ ਕਿ ਇਹਨਾਂ ਦੀ ਡੈਥ ਹੋ ਗਈ ਹੈ ਤੇ ਇਮੀਡੀਏਟਲੀ ਇਹਨਾਂ ਨੂੰ ਫਿਰ ਅਸੀਂ ਹਸਪੀਟਲ ਵਿੱਚ ਸ਼ਿਫਟ ਕੀਤਾ ਹੈ ਤੇ ਅੱਗੇ ਵੈਰੀਫਿਕੇਸ਼ਨ ਚੱਲ ਰਹੀ ਹੈ।
ਜੀ।
ਮੈਡਮ, ਡੈਥ ਕਿੱਦਾਂ ਡੈਥ ਹੋਈ ਹੈ? ਕਿਸ ਤਰ੍ਹਾਂ? ਕੋਈ ਡਿਪਰੈਸ਼ਨ ਨੂੰ ਗੋਲੀ ਚਲਾਇਆ, ਕਿੱਦਾਂ ਕੀਤਾ ਇਹਨਾਂ ਨੇ?
ਸਾਰਾ ਹਲੇ ਸਭ ਕੁਝ ਵੈਰੀਫਾਈ ਕਰ ਰਹੇ ਹਾਂ। ਸਾਰਾ ਕੁਝ ਜਦੋਂ ਵੈਰੀਫਾਈ ਕਰ ਲਿਆ ਜਾਏਗਾ, ਫਿਰ ਤੁਹਾਨੂੰ ਦੱਸ
ਬੋਡੀ ਕਿੱਥੇ ਮਿਲੀ ਆਪਾਂ ਨੂੰ?
ਕੋਰਟ ਕੰਪਲੈਕਸ ਦੇ ਵਿੱਚ।
ਬਾਥਰੂਮ 'ਚ ਕਿ ਬਾਹਰ?
ਹਾਂਜੀ।
ਬਾਥਰੂਮ 'ਚ।
ਹਾਂਜੀ।